ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਮੈਡਮ ਜਸਵਿੰਦਰ ਕੌਰ ਜੱਸੀ ਜੀ ਦੀ ਪਲੇਠੀ ਕਾਵਿ ਪੁਸਤਕ ਇਲਾਹੀ ਨੂਰ ਵਿੱਚ ਦਰਜ ਕਵਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਅਸੀਸ ਬਖਸ਼ਣਾ ਜੀਓ। ਚਾਰੇ ਪੁੱਤ ਵਾਰ ਸਾਨੂੰ ਸੀਨੇ ਨਾਲ ਲਾਇਆ ਏ, ਕੰਡਿਆਂ ਦੀ ਸੇਜ ਤੇ ਵੀ ਪੈ ਕੇ ਮੁਸਕਾਇਆ ਏ। ਚਾਰੇ ਪੁੱਤ ਵਾਰ ਸਾਨੂੰ ਸੀਨੇ ਨਾਲ ਲਾਇਆ ਏ, ਕੰਡਿਆਂ ਦੀ ਸੇਜ ਤੇ ਵੀ ਪੈ ਕੇ ਮੁਸਕਾਇਆ ਏ। ਕਿਹੜਾ ਐਸਾ ਪੁੱਤ ਜਿਹਨੇ ਪਿਤਾ ਤਾਈਂ ਵਾਰਿਆ, ਛੋਟੇ ਛੋਟੇ ਬੱਚਿਆਂ ਨੂੰ ਨੀਹਾਂ 'ਚ ਖਿਲਾਰਿਆ। ਜਿਗਰਾ ਫੌਲਾਦ ਜਿਹਾ ਸਿੰਘਾਂ ਦਾ ਬਣਾਇਆ ਏ, ਚਾਰੇ ਪੁੱਤ ਵਾਰ ਸਾਨੂੰ ਸੀਨੇ ਨਾਲ ਲਾਇਆ ਏ, ਕੰਡਿਆਂ ਦੀ ਸੇਜ ਤੇ ਵੀ ਪੈ ਕੇ ਮੁਸਕਾਇਆ ਏ। ਗੁਰੂ ਦੇ ਪਿਆਰਿਆਂ 'ਚ ਜੋਸ਼ ਕਿੰਨਾ ਭਰਿਆ, ਗੁਰੂ ਦੇ ਪਿਆਰਿਆਂ 'ਚ ਜੋਸ਼ ਕਿੰਨਾ ਭਰਿਆ, ਕੱਲਾ ਕੱਲਾ ਸਿੰਘ ਲੱਖਾਂ ਨਾਲ ਜਾ ਕੇ ਲੜਿਆ। ਡੁੱਬ ਰਿਹਾ ਬੇੜਾ ਪਾਰ ਹਿੰਦ ਦਾ ਲਗਾਇਆ ਏ, ਚਾਰੇ ਪੁੱਤ ਵਾਰ ਸਾਨੂੰ ਸੀਨੇ ਨਾਲ ਲਾਇਆ ਏ, ਕੰਡਿਆਂ ਦੀ ਸੇਜ ਤੇ ਵੀ ਪੈ ਕੇ ਮੁਸਕਾਇਆ ਏ। ਥੋੜ੍ਹੇ ਜਿਹੇ ਦੁੱਖ ਤੇ ਹੀ ਅਸੀਂ ਘਬਰਾਉਂਦੇ ਹਾਂ, ਗੁਰੂ ਜੀ ਦੀ ਸਿੱਖਿਆ ਤੇ ਚੱਲਣਾ ਦਿਖਾਉਂਦੇ ਹਾਂ। ਸਾਡੇ ਲਈ ਹੱਸ ਲਾੜੀ ਮੌਤ ਨੂੰ ਵਿਆਹਿਆ ਏ, ਚਾਰੇ ਪੁੱਤ ਵਾਰ ਸਾਨੂੰ ਸੀਨੇ ਨਾਲ ਲਾਇਆ ਏ, ਕੰਡਿਆਂ ਦੀ ਸੇਜ ਤੇ ਵੀ ਪੈ ਕੇ ਮੁਸਕਾਇਆ ਏ। ਦੱਸੋ ਕੁਰਬਾਨੀਆਂ ਦਾ ਮੁੱਲ ਕੀ ਹਾਂ ਮੋੜ ਰਹੇ, ਦੱਸੋ ਕੁਰਬਾਨੀਆਂ ਦਾ ਮੁੱਲ ਕੀ ਹਾਂ ਮੋੜ ਰਹੇ, ਰਹਿਤਾਂ ਦੇ ਨਾਲੋਂ ਜੱਸੀ ਨਾਤਾ ਅਸੀਂ ਤੋੜ ਰਹੇ। ਰਹਿਤ ਪਿਆਰੀ ਰੱਖੋ ਗੁਰਾਂ ਫੁਰਮਾਇਆ ਏ, ਚਾਰੇ ਪੁੱਤ ਵਾਰ ਸਾਨੂੰ ਸੀਨੇ ਨਾਲ ਲਾਇਆ ਏ, ਕੰਡਿਆਂ ਦੀ ਸੇਜ ਤੇ ਵੀ ਪੈ ਕੇ ਮੁਸਕਾਇਆ ਏ, ਕੰਡਿਆਂ ਦੀ ਸੇਜ ਤੇ ਵੀ ਪੈ ਕੇ ਮੁਸਕਾਇਆ ਏ। ਚਾਰੇ ਪੁੱਤ ਵਾਰ ਸਾਨੂੰ ਸੀਨੇ ਨਾਲ ਲਾਇਆ ਏ, ਚਾਰੇ ਪੁੱਤ ਵਾਰ ਸਾਨੂੰ ਸੀਨੇ ਨਾਲ ਲਾਇਆ ਏ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨਾ ਜੀਓ, ਹੋਈ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।